ਹੁਣ ਤੁਸੀਂ ਆਹ ਝੋਨਿਆਂ ਦੇ ਵਿੱਚ ਫਰਕ ਦੇਖੋ। ਆਹ ਜਿਹੜਾ ਝੋਨਾ ਹੈਗਾ, ਇਹ ਵੀ ਇੱਕੋ ਦਿਨ ਦਾ, ਲੇਬਰ ਨੇ ਇੱਕੋ ਦਿਨ ਦੇ ਵਿੱਚ ਦੋਨੋਂ ਖੇਤ ਲਗਾਏ ਨੇ। ਇਹ ਦੋ ਦੋ ਕਿੱਲੇ ਦਾ ਪਲਾਟ ਹੈਗਾ, ਇਹ ਵੀ ਦੋ ਕਿੱਲੇ ਆ, ਇਹ ਵੀ ਦੋ ਕਿੱਲੇ ਆ, ਇਹ ਵੀ ਇੱਕੋ ਦਿਨ ਦੇ ਵਿੱਚ ਲੱਗਾ। ਤੇ ਪਰਮਲ ਹੈਗੀ ਇੱਕ ਸੌ ਦਸ, ਦੋਨੋਂ ਪਰਮਲਾਂ ਜਿਹੜੀਆਂ ਇੱਕ ਸੌ ਦਸ ਵੈਰਾਈਟੀਆਂ ਨੇ, ਇੱਕੋ ਦਿਨ ਦੇ ਵਿੱਚ ਲੱਗੀਆਂ ਨੇ। ਹੁਣ ਆਹ ਜਿਹੜਾ ਝੋਨਾ, ਅਸੀਂ ਹਰ ਸਾਲ ਟ੍ਰਾਇਲ ਕਰਦੇ ਰਹਿੰਦੇ ਹਾਂ ਕਿ ਟ੍ਰਾਇਲ ਜ਼ਰੂਰ ਕਰਕੇ ਦੇਖਣਾ ਚਾਹੀਦਾ। ਇਹਦੇ ਉੱਤੇ ਆਪਾਂ ਸਪਰੇਅ ਕੀਤੀ ਹੈ ਯੂਰੀਆ ਦੀ, ਫੈਰਸ ਸਲਫੇਟ ਦੀ, ਲੋਹੇ ਦੀ ਤੇ ਚੂਨੇ ਦੀ, ਜਿਹੜਾ ਕਲੀ ਦਾ ਪਾਣੀ ਹੁੰਦਾ। ਇਹਦੇ ਉੱਤੇ ਸਪਰੇਅ ਨਹੀਂ ਕੀਤੀ ਹੈਗੀ। ਬਾਕੀ ਆ ਸੈਂਟਰ ਦੇ ਵਿੱਚ ਮੈਂ ਕੈਮਰਾ ਖਿਲਾ ਰਿਹਾ, ਤੁਸੀਂ ਫਰਕ ਦੇਖੋ। ਹੁਣ ਕਿੰਨੀ ਸਪਰੇਅ ਕੀਤੀ ਆ? ਡੇਢ ਕਿਲੋ ਯੂਰੀਆ, ਇੱਕ ਕਿਲੋ ਫੈਰਸ ਸਲਫੇਟ ਲੋਹਾ, ਸੱਤ ਸੌ ਗ੍ਰਾਮ ਜਾਂ ਅੱਠ ਸੌ ਗ੍ਰਾਮ ਚੂਨਾ ਲਿਆ, ਜਿਹੜਾ ਕਲੀ ਦਾ ਕਲੀ ਹੁੰਦੀ ਆ। ਉਹਨੂੰ ਰਾਤ ਭੇਂ ਕੇ ਰੱਖ ਲਿਆ ਸੀ, ਕਲੀ ਨੂੰ ਸਾਰੀ ਰਾਤ ਭੇਂ ਕੇ ਰੱਖ ਲਿਆ ਸੀ ਤੇ ਸਵੇਰੇ ਸਪਰੇਅ ਕੀਤੀ ਸੀ। ਇਹ ਮੈਂ ਇੱਕ ਕਿੱਲੇ ਦੀ ਡੋਜ਼ ਦੱਸੀ ਆ, ਡੇਢ ਕਿਲੋ ਯੂਰੀਆ, ਇੱਕ ਕਿਲੋ ਫੈਰਸ ਸਲਫੇਟ ਤੇ ਸੱਤ ਅੱਠ ਸੌ ਗ੍ਰਾਮ ਚੂਨਾ। ਤੇ ਬਾਕੀ ਕੱਟ ਵਾਲੀ ਨੋਜ਼ਲ ਦੇ ਨਾਲ ਸਪਰੇਅ ਕੀਤੀ ਆ। ਛੇ ਟੈਂਕੀਆਂ ਸਿੰਗਲ ਲਗਾਈਆਂ ਸੀ ਕਿੱਲੇ ਪ੍ਰਤੀ। ਹੁਣ ਤੁਸੀਂ ਰਿਜ਼ਲਟ ਦੇਖੋ ਇਹਦਾ ਕਿੰਨਾ ਹੈ। ਜਿਹੜੇ ਆਪਾਂ ਬੋਰਿਆਂ ਦੇ ਬੋਰੇ ਖਾਦ ਪਾਉਂਦੇ ਆ, ਚਲੋ ਉਹ ਵੀ ਆਪਣੀ ਜਗ੍ਹਾ ਠੀਕ ਆ, ਪਾਉਣੀ ਪੈਂਦੀ ਆ। ਬਾਕੀ ਸਪਰੇਅ ਸਪਰੇਅ ਦਾ ਰਿਜ਼ਲਟ ਦੇਖੋ ਤੁਹਾਡੇ ਸਾਹਮਣੇ ਆ, ਕਿੰਨਾ ਵਧੀਆ ਰਿਜ਼ਲਟ ਆ ਸਪਰੇਅ ਦਾ। ਖੇਤ ਵੀ ਇੱਕੋ ਜਿਹੇ ਨੇ ਦੋਨੋਂ, ਬਾਕੀ ਇਹ ਵੀ ਲੱਗਾ ਵੀ ਇੱਕੋ ਦਿਨ ਦੇ ਵਿੱਚ, ਲੇਬਰ ਨੇ ਇੱਕੋ ਦਿਨ ਦੇ ਵਿੱਚ ਲਗਾਇਆ, ਕੱਦੂ ਵੀ ਰੂਟਾਵੀਟਰ ਦੇ ਨਾਲ ਕੀਤੇ ਆ, ਪਾਣੀ ਵੀ ਬਰਾਬਰ, ਕੋਈ ਚੱਕਰ ਨਹੀਂ ਹੈਗਾ। ਇਹ ਆ ਵੀ ਇਹ ਦੇਖੋ, ਇਹਨੂੰ ਖਾਦਾਂ ਵੀ ਬਰਾਬਰ ਪਈਆਂ ਨੇ। ਆ ਦੇਖੋ, ਤਿੰਨ ਤਿੰਨ ਵਾਰਾਂ ਖਾਦਾਂ ਪੈ ਚੁੱਕੀਆਂ ਨੇ। ਬਾਕੀ ਜਿੰਕ ਵਗੈਰਾ ਪਾਈ ਆ, ਵੀਡੀਓ ਆਪਾਂ ਪਾਈਆਂ ਹੋਈਆਂ ਨੇ, ਬਾਇਓ ਵੀ ਪਾਈ ਆ। ਤੇ ਸਪਰੇਅ ਦਾ ਰਿਜ਼ਲਟ ਜਿਹੜਾ, ਉਹ ਸਪਰੇਅ ਨੇ ਰਿਜ਼ਲਟ ਆਪਣਾ ਵੱਖਰਾ ਹੀ ਦੱਸਿਆ। ਬਾਕੀ ਆ ਝੋਨਾ ਦੇਖੋ, ਫੈਰਸ ਸਲਫੇਟ, ਯੂਰੀਆ ਤੇ ਚੂਨੇ ਦਾ ਪਾਣੀ। ਬਾਕੀ ਡੋਜ਼ ਮੈਂ ਦੱਸ ਦਿੱਤੀ ਆ, ਟੈਂਕੀਆਂ ਵੀ ਦੱਸ ਦਿੱਤੀਆਂ ਨੇ ਤੇ ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ। ਬਾਕੀ ਸਾਡੇ ਅਸੀਂ ਹੁਣ ਜਿਹੜੀਆਂ YouTube ਤੇ ਵੀਡੀਓ ਪਾਉਂਦੇ ਆ, ਕਿਉਂਕਿ ਵੀਡੀਓ ਲੰਬੀਆਂ ਹੋ ਜਾਂਦੀਆਂ ਨੇ, ਫਿਰ ਉਹਦੇ ਕਰਕੇ ਅਸੀਂ ਜ਼ਿਆਦਾਤਰ ਵੀਡੀਓ YouTube ਤੇ ਪਾਉਂਦੇ ਆ। ਸਾਡੇ Instagram ਜਿਹੜੇ ਪੇਜ ਹੈਗੇ ਨੇ, ਉਹ ਵੀ ਫੋਲੋ ਜ਼ਰੂਰ ਕਰਿਓ ਤੇ ਸਾਡਾ YouTube channel ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਬਾਕੀ ਅਸੀਂ ਵੀਡੀਓ ਜਿਹੜੀਆਂ ਪਾਉਂਦੇ ਆ, ਉਹ ਜਿੰਨੀ ਕੁ ਸਾਨੂੰ ਜਾਣਕਾਰੀ ਹੁੰਦੀ ਹੈ ਜਾਂ ਅਸੀਂ ਟ੍ਰਾਇਲ ਕੀਤਾ ਹੁੰਦਾ ਜਾਂ ਅਸੀਂ ਆਪਣੇ ਕੰਮ ਪ੍ਰਤੀ ਪਾਉਂਦੇ ਆ, ਜਿਹੜਾ ਵੀ ਸਾਡਾ ਆਪਦਾ ਬਿਜ਼ਨਸ ਹੈ, ਜੈਗਰੀ ਦਾ, ਗੁੜ ਦਾ ਜਾਂ ਅਚਾਰ ਦਾ, ਦੇਸੀ ਘਿਓ ਦਾ, ਮਤਲਬ ਦੀਆਂ ਅਸੀਂ ਵੀਡੀਓ ਪਾਉਂਦੇ ਆ, ਕੋਈ ਫਾਲਤੂ ਵੀਡੀਓ ਨਹੀਂ ਪਾਉਂਦੇ ਹੈਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।